ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰੇ, ਤੁਹਾਨੂੰ ਮੈਂ ਇੱਕ ਵੀਡੀਓ ਸ਼ੇਅਰ ਕਰ ਰਿਹਾ। ਦੇਖੋ, ਇੱਕ ਨੰਨ੍ਹੀ ਜਿਹੀ ਕੁੜੀ ਕਿੰਨਾ ਸੋਹਣਾ ਜਿਮਨਾਸਟਿਕ ਖੇਡ ਰਹੀ ਆ ਤੇ ਇਸ ਦਾ ਨਾਮ ਹਕੀਕਤ ਕੌਰ ਆ। ਵੀਰੇ, ਇਹੋ ਜਿਹੀਆਂ ਵੀਡੀਓ ਨੂੰ ਨਾ ਦੱਬ ਕੇ ਸ਼ੇਅਰ ਕਰਿਆ ਕਰੋ, ਕਿਉਂਕਿ ਬੱਚਿਆਂ ਨੂੰ ਬਹੁਤ ਮੋਟੀਵੇਸ਼ਨ ਮਿਲਦਾ। ਠੀਕ ਹੈ ਮੇਰਾ ਭਰਾ, ਇੱਕ ਵਾਰ ਵੀਡੀਓ ਨੂੰ ਦੇਖੋ, ਠੀਕ ਹੈ, ਤੇ ਵੱਧ ਤੋਂ ਵੱਧ ਸ਼ੇਅਰ ਕਰੋ।
ਆਪ ਇਹ ਟੂਰਨਾਮੈਂਟ ਕਮੇਟੀ ਵਾਲਿਆਂ ਨੂੰ ਕਹਿਣਾ ਵਾ ਬਈ ਇਦਾਂ ਦੇ ਇਵੈਂਟ ਹੋਣੇ ਚਾਹੀਦੇ ਆ। ਦੇਖੋ ਆਹ ਕਿੰਨੇ ਬੱਚੇ ਖੜੇ ਆ, ਕਿੰਨੇ ਬੱਚਿਆਂ ਨੂੰ ਹਕੀਕਤ ਤੋਂ ਸੇਧ ਮਿਲੂਗੀ, ਕਿੰਨੇ ਹਕੀਕਤ ਵੱਲ ਦੇਖ ਕੇ ਕਹਿਣਗੇ ਵੀ ਅਸੀਂ ਵੀ ਹਕੀਕਤ ਵਾਂਗ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰਨੀ ਹੈ, ਵੀ ਅਸੀਂ ਹਕੀਕਤ ਵਾਂਗ ਬਣਨਾ। ਕਿੰਨੇ ਬੱਚੇ ਆਪਣੇ ਫਾਦਰ ਸਾਹਿਬ ਨੂੰ ਕਹਿਣਗੇ ਵੀ ਪਾਪਾ, ਤੁਸੀਂ ਸਾਨੂੰ ਹਕੀਕਤ ਦੇ ਪਾਪਾ ਵਾਂਗੂ ਜਿਹੜਾ ਉਹ ਪ੍ਰੈਕਟਿਸ ਕਰਵਾਓ। ਇਹ ਤੇ ਬਹੁਤ ਜ਼ਿਆਦਾ ਵਧੀਆ ਗੱਲ ਹੈ, ਇਦਾਂ ਤੇ ਹਰ ਇੱਕ ਮਾਪੇ ਨੂੰ ਹੋਣਾ ਚਾਹੀਦਾ। ਲਓ ਸਾਹਮਣੇ ਕੁਝ ਪਲਾਂ ਦੇ ਵਿੱਚ ਹਕੀਕਤ ਕੌਰ ਜਿਹੜਾ ਦੇਖਾਂਗੇ ਵੀ ਇੱਥੇ ਆਪਣੀਆਂ ਐਕਸਰਸਾਈਜ਼ ਐਕਟੀਵਿਟੀਜ਼ ਕਰਕੇ ਦਿਖਾਵੇਗੀ ਕੁਝ ਪਲਾਂ ਦੇ ਵਿੱਚ।
ਸਾਹਮਣੇ
ਬਹੁਤ ਵੱਡਾ ਧੰਨਵਾਦ ਹੈ। ਧੰਨਵਾਦ ਤੇ ਬਾਈ ਜੀ ਅਸੀਂ ਤੁਹਾਡਾ ਕਰਦੇ ਹਾਂ ਵੀ ਤੁਸੀਂ ਦੇਖੋ ਕਿੰਨੇ ਚੰਗੇ ਰਾਹ ਵਾਲੇ ਪਾਸੇ ਆਪਣੇ ਬੱਚੇ ਨੂੰ ਲਾ ਰਹੇ ਆ। ਸਾਨੂੰ ਅੱਗੇ ਜਾ ਕੇ ਦੇਖੋ, ਸਾਰੇ ਨੌਜਵਾਨ ਮੁੰਡੇ ਅੱਗੇ ਜਾ ਕੇ ਸਾਰਿਆਂ ਦੇ ਵਿਆਹ ਹੋਣੇ ਆ, ਬੱਚੇ ਹੋਣੇ ਆ, ਉਹਨਾਂ ਨੂੰ ਵੀ ਸਮਝ ਕਿ ਵੀ ਅਸੀਂ ਆਪਣੇ ਬੱਚੇ ਦੀ ਪਰਵਰਿਸ਼ ਕਿੱਦਾਂ ਕਰਨੀ ਹੈ, ਕਿਹੜੇ ਪਾਸੇ ਬੱਚੇ ਨੂੰ ਲਾਉਣਾ ਹੈ। ਇਧਰ ਦੇਖੋ ਕਿੱਡੀ ਪਿਆਰੀ ਬੱਚੀ ਹੈ। ਵਾਹਿਗੁਰੂ ਸਾਡੀ ਧੀ ਨੂੰ ਲੰਮੀਆਂ ਉਮਰਾਂ ਬਖਸ਼ੇ, ਤੰਦਰੁਸਤੀਆਂ ਬਖਸ਼ੇ। ਵਾਹ ਜੀ ਵਾਹ। ਬਈ ਇਹਦੇ ਚਿਹਰੇ ਤੋਂ ਹੀ ਪਤਾ ਲੱਗੀ ਜਾਂਦਾ, ਨਹੀਂ ਤੇ ਬੱਚਾ ਸੰਗਦਾ ਹੀ ਰਹਿੰਦਾ, ਇਕੱਠ ਨੂੰ ਵੇਖ ਕੇ ਤੇ ਬੱਚਾ ਘਬਰਾ ਜਾਂਦਾ ਹੈ। ਉਹ ਕਿੰਨਾ ਰਿਲੈਕਸ ਫੀਲ ਕਰ ਰਹੀ ਹੈ, ਕਿੰਨਾ ਆਰਾਮ ਦੇ ਨਾਲ, ਕਿੰਨਾ ਪਿਆਰ ਦੇ ਨਾਲ।
ਉਧਰਲੇ ਪਾਸੇ ਲੈ ਵੀ ਅਮਰ ਜਰਨੈਲ ਹਰੀ ਸਿੰਘ ਨਲੂਆ ਕ੍ਰਿਕਟ ਕਲੱਬ, ਸਾਰਾ ਨਗਰ, ਸਾਰੀ ਪ੍ਰਬੰਧਕ ਕਮੇਟੀ, ਉਹ ਕਹਿੰਦੇ ਵੀ ਆਪਾਂ ਹਕੀਕਤ ਦਾ ਸਨਮਾਨ 4 ਫੁੱਟੇ ਕਪੜਾ ਕਰਨਾ ਕਰੀ, ਤਾੜੀਆਂ ਮਾਰ ਦਿਓ ਜ਼ੋਰਦਾਰ ਮੇਰੇ ਵੀਰਿਓ। ਔਰ ਹਕੀਕਤ ਆਪਣੇ ਪਾਪਾ ਦੇ ਨਾਲ ਨਾਲ ਸਾਰਾ ਵਰਕ ਕਰਾ ਰਹੀ ਹੈ ਔਰ ਕਿਹੜੀ ਚੀਜ਼ ਕਿੱਥੇ ਪਰਫੈਕਟ ਹੈ ਦੇਖ ਰਹੀ ਹੈ। ਔਰ ਮੇਰੇ ਵੀਰੋ, ਜਿਵੇਂ ਜਿਵੇਂ ਆਪਣਾ ਜ਼ੋਰ ਹੋ ਰਹੀ ਹਕੀਕਤ, ਤਾੜੀਆਂ ਕੰਟੀਨਿਊ ਰੱਖਾਂਗੇ ਆਪਾਂ, ਤੁਸੀਂ ਸਾਰੇ ਸਪੋਰਟਸਮੈਨ ਹੋ। ਔਰ ਮੇਰੇ ਵੀਰੋ,
ਵਾਓ, ਇਧਰਲੇ ਪਾਸੇ ਬਈ ਸੁੱਖੀ ਲੋਕੋ ਛੱਡੇ ਤੀਰ ਪਿੱਛੇ ਨਹੀਂ ਮੁੜਦੇ, ਅੰਨ੍ਹਾ ਜ਼ੋਰ ਪਤਾ ਲੱਗੇ ਹੱਥ ਜਦੋਂ ਜੁੜਦੇ, ਪਹਿਲੀ ਵਾਰ ਹਾਰਦਾ ਨਾ ਕਰ ਪਛਤਾਵਾ, ਮਾਰਦਾ ਉਬਾਲੇ ਤੱਤਾ ਖੂਨ ਹੋਣਾ ਚਾਹੀਦਾ, ਹੌਸਲੇ ਦੇ ਮੂਹਰੇ ਜਿੱਤ ਗੋਡੇ ਟੇਕਦੀ।
ਖੇਡਣ ਦਾ ਬੰਦੇ 'ਚ ਜਨੂਨ ਹੋਣਾ ਚਾਹੀਦਾ ਭਾਈ, ਜਨੂਨ ਮੇਰੇ ਵੀਰੋ ਪਰਮਾਤਮਾ ਭਰ ਕੇ ਤੋਰ ਰਿਹਾ ਹੈ। ਔਰ ਮੇਰੇ ਵੀਰੋ, 3.5 ਸਾਲ ਦੀ ਉਮਰ ਹੈ। ਔਰ ਮੇਰੇ ਵੀਰੋ, ਪਾਪਾ ਜੀ ਵੱਲੋਂ ਜਿਹੜਾ ਸਾਡੇ ਬਾਈ ਜੀ ਵੱਲੋਂ ਮੇਰੇ ਵੀਰੋ ਬਹੁਤ ਵੱਡਾ ਉਤਸ਼ਾਹ। ਤਾੜੀਆਂ, ਮੈਂ ਪਹਿਲਾਂ ਗੱਲ ਕੀਤੀ ਵੀ ਤਾੜੀਆਂ ਰੱਖੋ ਯਾਰ।
ਤਾੜੀਆਂ ਹਕੀਕਤ, ਤਾੜੀਆਂ ਹਕੀਕਤ ਲਈ। ਵਾਹ ਓ ਬੇਟਾ, ਵਾਹ ਓ ਸਾਡੀ ਧੀਏ, ਜਿਉਂਦੀ ਵਸਦੀ ਰਹਿ ਤੂੰ। ਦੇਖੋ ਕਿੱਡੇ ਵਧੀਆ ਤਰੀਕੇ ਦੇ ਨਾਲ ਹਕੀਕਤ ਐਕਸਰਸਾਈਜ਼ ਕਰ ਰਹੀ ਹੈ, ਆਪਣਾ ਇਵੈਂਟ ਕਰ ਰਹੀ ਹੈ। ਤਾੜੀਆਂ ਮਾਰੀ ਜਾਣੀਆਂ ਕੰਟੀਨਿਊ, ਤਾੜੀਆਂ ਨਹੀਂ ਰੁਕਣੀਆਂ ਚਾਹੀਦੀਆਂ।
ਤਾੜੀਆਂ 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 ਰੁਕਣੀਆਂ ਨਹੀਂ ਚਾਹੀਦੀਆਂ ਜਿੰਨਾ ਚਿਰ ਆਰ ਆਪਣਾ ਢੋਰ ਉਸਾਰੀ ਹੈ ਸਾਡੀ ਧੀ ਮੇਰੇ ਵੀਰੋ। ਫਿਰ ਤੇ ਲਈ ਅਮਰਤਾ ਚਾਅ ਹੀ ਬੜਾ ਚੜੀ ਜਾਂਦਾ ਹੈ, ਫਿਰ ਤੇ ਕਿਊਟੀ ਬੜੀ ਲੱਗ ਰਹੀ ਹੈ। ਆਰ ਇਧਰਲੇ ਪਾਸੇ ਮੇਰੇ ਵੀਰੋ ਦੇ ਪਾਪਾ ਜੀ ਵੱਲੋਂ ਸਾਰੀ ਸਿਖਲਾਈ ਹੈ ਤੇ ਜਦੋਂ ਫਿਰ ਰੋਲ ਮਾਡਲ ਪਾਪਾ ਹੋਣ ਤੇ ਮੇਰੇ ਵੀਰੋ ਨਾ ਦੁਨੀਆ ਤੋਂ ਬਣ ਹੀ ਜਾਂਦਾ ਹੈ।
ਵਾਹ ਜੀ ਵਾਹ। ਬਾਈ ਕਹਿੰਦਾ ਵੀ ਜਦੋਂ ਪੂਰੀ ਗਰਮੀ ਸੀ ਨਾ, ਐਨ ਮਈ ਜੂਨ ਦੇ ਮਹੀਨੇ ਸੀਗੇ, ਪੂਰੀ ਗਰਮੀ ਦੇ ਵਿੱਚ ਜਿਹੜੀ ਉਹ ਸਿਖਲਾਈ ਦਿੱਤੀ ਹੈ। ਤੇ ਆਪਾਂ ਨੂੰ ਵੀ ਪਤਾ ਜਿਹਨੇ ਜੂਨ ਦੇ ਮਹੀਨੇ ਪ੍ਰੈਕਟਿਸ ਕੀਤੀ ਹੋਵੇ ਉਹ ਤੇ ਬੱਚਾ ਫਿਰ ਕਿੱਥੇ ਉਹਦਾ ਗਰਾਊਂਡਾਂ ਦੇ ਵਿੱਚ ਕਦੇ ਡੋਲ ਹੀ ਨਹੀਂ ਸਕਦਾ। ਇੱਧਰ ਦੇਖਾਂਗੇ ਵੀ ਤਾੜੀਆਂ ਮਾਰੋ ਯਾਰ, ਨਾਲ ਦੀ ਨਾਲ ਤੁਸੀਂ ਹੌਸਲਾ ਵਧਾਈ ਚੱਲੋ ਹਕੀਕਤ ਦਾ।
ਹਾਂ ਲੈ ਵੀ ਅਮਰ ਤਾਂ ਇੱਕ ਸ਼ੇਰ ਲਿਖਿਆ ਸੀ, ਮੈਨੂੰ ਐਂ ਲੱਗਦਾ ਵੀ ਅੱਜ ਢੁਕੂਗਾ ਉਹ। ਇੱਕ ਸ਼ੇਰ ਲਿਖਿਆ ਸੀਗਾ ਔਰ ਅੱਜ ਢੁਕੂਗਾ ਉਹ, ਮਾਪੇ ਨਾਂ ਰੱਖ ਰਿਹਾ ਬਣਾਉਣਾ ਆਪਣੇ ਆਪ ਪੈਂਦਾ ਵੀ ਬਹਿ ਕੇ ਮੋੜਾਂ ਉੱਤੇ ਕਰਨੀਆਂ ਗੱਲਾਂ ਸੌਖੀਆਂ, ਕੌਣ ਕਿਸੇ ਦੇ ਮੁਕੱਦਰਾਂ ਨੂੰ ਹੁੰਦਾ ਜਾਣਦਾ, ਰੱਬ ਵੀ ਨਾ ਉਹ ਤੋਂ ਕਦੇ ਪਾਸੇ ਵੱਟਦਾ, ਰੱਬ ਦੀ ਰਜ਼ਾ 'ਚ ਜਿਹੜਾ ਰਹਿਣਾ ਜਾਣਦਾ। ਕਹਿੰਦੇ ਸੀ ਜੋ ਕਾਮਯਾਬ ਹੋ ਨਹੀਂ ਸਕਦੇ, ਮੰਜ਼ਲਾਂ ਤੇ ਫਿਰਦੇ ਹੋ ਰਾਹ ਲੱਭ ਰਹੇ, ਮਾਪਿਆਂ ਦਾ ਕੰਮ ਹੁੰਦਾ ਨਾਮ ਰੱਖਣਾ, ਨਾਮ ਆਪ ਨੂੰ ਹੀ ਪੈਂਦਾ ਇਹ ਬਣਾਉਣਾ ਜੱਗ ਤੇ, ਮਾਪਿਆਂ ਦਾ ਕੰਮ ਹੁੰਦਾ ਨਾਮ ਰੱਖਣਾ।
ਬਈ ਨਾਮ ਆਪ ਨੂੰ ਹੀ ਯਾਰੋ ਤੇ ਬਣਾਉਣਾ ਪੈਂਦਾ ਜੱਗ ਤੇ।
ਭਾਈ ਯਾਰ ਤਾੜੀਆਂ ਮਾਰੋ ਹਕੀਕਤ ਨਾਲ ਤੇ ਜ਼ੋਰਦਾਰ ਫਿਰ। ਔਰ ਜਿੰਨਾ ਚਿਰ ਹਕੀਕਤ ਆਪਣੀ ਐਕਸਰਸਾਈਜ਼ ਕਰ ਰਹੀ ਹੈ ਉਹਨੂੰ ਤਾੜੀਆਂ ਨਾਲ ਮੇਰੇ ਵੀਰੋ ਬੂਸਟ ਹੁੰਦੀ ਹੈ ਵੀ ਮੈਨੂੰ ਤਾੜੀਆਂ ਹੌਸਲਾ ਮਿਲ ਰਿਹਾ ਹੈ। ਤੇ ਵੀਰੋ ਬਣ ਕੇ ਜਿੰਨੇ ਕੁ ਦੇਖ ਰਹੇ ਹੋ ਪਲੀਜ਼ ਤਾੜੀਆਂ ਕੰਟੀਨਿਊ ਰੱਖੋ।
ਬਈ ਜਿਸਮ ਨੂੰ ਮੰਜਾਉਣਾ ਪੈਂਦਾ ਵਿੱਚ ਅੱਗ ਦੇ, ਫੇਰ ਕਿਤੇ ਜਾ ਕੇ ਚਰਚੇ ਹੁੰਦੇ ਆ ਵਿੱਚ ਜੱਗ ਦੇ। ਰੰਗ ਦੇਖਿਆ ਨਹੀਂ ਜਾਂਦਾ ਇੱਥੇ ਗੋਰਾ ਤੇ ਕਾਲਾ, ਬਈ ਨਾਮ ਜੱਗ ਤੇ ਬਣਾਉਣਾ ਨਹੀਂ ਸੁਖਾਲਾ, ਨਾਮ ਜੱਗ ਤੇ ਬਣਾਉਣਾ ਨਹੀਂ ਸੁਖਾਲਾ। ਹਕੀਕਤ ਵਰਗੀ ਧੀ ਰੱਬ ਸਭ ਨੂੰ ਦੇਵੇ। ਲਓ ਸਾਹਮਣੇ ਦੇਖਾਂਗੇ ਵੀ ਕਿੱਦਾਂ ਨਾਮ ਰੋਸ਼ਨ ਕਰਦੀ ਤੇ ਹਕੀਕਤ ਹੈ ਹੀ 3.5 ਸਾਲਾਂ ਦੀ। ਜਿਵੇਂ ਜਿਵੇਂ ਅੱਗੇ ਜਾਣਾ ਇਦਾਂ ਦੇ ਬੱਚੇ ਮੈਂ ਸਮਝਦਾ ਵੀ ਧੀਰਾ ਓਲੰਪਿਕ ਦੇ ਵਿੱਚੋਂ ਮੈਡਲ ਲਿਆਉਣ ਦੀ ਜੁਰਤ ਰੱਖਦੇ ਇਦਾਂ ਦੇ ਬੱਚੇ। ਤੇ ਦੇਖੋ ਵੀ ਕਿਤੇ ਵਧੀਆ ਤਰੀਕੇ ਦੇ ਨਾਲ ਹਕੀਕਤ ਦੇ ਵੱਲੋਂ ਜਿਹੜੀ ਐਕਸਰਸਾਈਜ਼ ਕੀਤੀ ਜਾ ਰਹੀ ਹੈ। ਮੈਂ ਨਿੱਕੇ ਬੱਚੇ ਨੂੰ ਬੇਨਤੀ ਕਰਦਾ, ਤੁਹਾਨੂੰ ਵਧੀਆ ਲੱਗਦਾ ਤਾੜੀ ਮਾਰੋ ਇੱਕ ਵਾਰੀ। ਤੁਸੀਂ ਵੀ ਸਾਰਿਆਂ ਨੇ ਘਰੋਂ ਘਰੀ ਜਾ ਕੇ ਆਪਣੇ ਪੇਰੈਂਟਸ ਨੂੰ, ਆਪਣੀ ਮੰਮਾ ਨੂੰ ਜਾਂ ਆਪਣੇ ਫਾਦਰ ਨੂੰ ਕਹਿਣੀ ਹੈ ਇਹ ਗੱਲ।
ਹਾਂ ਇੱਕ ਆ ਖੜਾ ਤਾੜੀਆਂ ਮਾਰੀਆਂ, ਤੂੰ ਵੀ ਹਕੀਕਤ ਵਰਗਾ ਬਣੇਗਾ ਹੈ ਦੱਸ ਰੇ। ਹਾਂ ਕਹਿੰਦਾ ਤਾੜੀਆਂ ਹੀ ਮਾਰੀ ਜਾਂਦਾ। ਵਾਹ ਯਾਰ ਵਾਹ, ਰੱਬ ਮਿਹਰਬਾਨ ਹੈ ਵੀ ਅਮਰਤਾ ਐਂ ਲੱਗਦਾ ਵੀ ਰੱਬ ਆਪ ਉੱਤਰ ਕੇ ਐ ਔਰ ਐਕਸਰਸਾਈਜ਼ਾਂ ਕਰ ਰਿਹਾ ਹੈ। ਹਕੀਕਤ ਵਾਕਈ ਹਕੀਕਤ ਚ ਕਰ ਰਿਹਾ ਸਾਰਾ ਕੁਝ।
ਕਲੈਪਿੰਗ, ਤਾੜੀਆਂ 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 ਮਾਰੋ ਯਾਰ ਜ਼ੋਰਦਾਰ।
ਤਾੜੀਆਂ ਤਾੜੀਆਂ ਤਾੜੀਆਂ।
ਵੈਰੀ ਗੁੱਡ, ਵੈਰੀ ਗੁੱਡ। ਵਾਹ ਯਾਰ, ਕਿੱਦਾਂ ਇੱਕ ਬੱਚਾ ਹੋ ਕੋਈ ਜਿਹੜਾ ਥੋੜਾ ਐਕਟਿਵ ਹੋਵੇ।
ਭਾਈ ਹਕੀਕਤ ਦੀ ਮਿਹਨਤ ਨੂੰ ਵੇਖ ਕੇ ਤਾੜੀਆਂ ਬਾਰੇ ਕੀ ਖਿਆਲ ਆ? ਵੱਜਿਆ ਨਹੀਂ ਤਾੜੀਆਂ ਹੋਵੇ ਯਾਰ। ਹਕੀਕਤ ਦੀ ਮਿਹਨਤ ਕਿਵੇਂ ਲੱਗੀ ਬਾਈ?
ਬਹੁਤ ਜ਼ਿਆਦਾ ਵਧੀਆ ਯਾਰ। ਜਿਹਨੂੰ ਜਿਹਨੂੰ ਦਿਲੋਂ ਖੁਸ਼ੀ ਹੋ ਰਹੀ ਹੈ, ਇੱਕ ਵਾਰੀ ਉਹ ਤਾੜੀ ਮਾਰੋ ਯਾਰ।
ਪਰਮੇਸ਼ ਵਰਮਾ ਕਹਿੰਦਾ ਹੁੰਦਾ ਵੀ ਅੰਮ੍ਰਿਤਾ ਵੀ ਆਪੋ ਆਪਣੇ ਬੱਚਿਆਂ ਦਾ ਫਾਦਰ ਹੀ ਰੋਲ ਮਾਡਲ ਹੋਣਾ ਚਾਹੀਦਾ, ਔਰ ਹਕੀਕਤ ਨੇ ਆਪਣੇ ਫਾਦਰ ਨੂੰ ਰੋਲ ਮਾਡਲ ਮੰਨਿਆ ਹੋਇਆ ਹੈ। ਜਿਵੇਂ ਬਾਈ ਨੇ ਦੱਸਿਆ ਵੀ 90 ਕਿਲੋ ਤੋਂ weight ਘਟਾਇਆ। ਤਾੜੀਆਂ ਮਾਰੋ ਯਾਰ ਹਕੀਕਤ ਤੇ ਉਹਦੇ ਫਾਦਰ ਸਾਹਿਬ ਦੇ ਨਾਂ ਦੇ ਜ਼ੋਰਦਾਰ।
ਜ਼ੋਰਦਾਰ ਤਾੜੀਆਂ ਬਈ। ਕਿਤਾਬ ਤੇ ਹਰ ਇੱਕ ਨੂੰ ਮਿਲ ਜਾਂਦੀ, ਪਰ ਪੜ੍ਹਨਾ ਔਖਾ ਏ। ਮੰਜ਼ਲ ਵੀ ਰੱਬ ਦੇ ਦਿੰਦਾ, ਪਰ ਚੜ੍ਹਨਾ ਔਖਾ ਏ। ਜਿਹੜਾ ਧਰਤੀ ਨੂੰ ਭੁੱਲ ਜਾਂਦਾ, ਵਿੱਚ ਅਸਮਾਨ ਦੇ ਟਿਕਦਾ ਨਹੀਂ ਚਿਰ ਬਾਹਲਾ। ਨਾਮ ਜੱਗ ਤੇ ਹੋਣਾ ਉਹਨਾਂ ਨੇ ਸਿਖਾਲਾ। ਇਦਾਂ ਦੇ ਬੱਚੇ ਜੱਗ ਤੇ ਨਾਮ ਬਣਾਉਂਦੇ ਆ, ਆਪਣੇ ਮਾਪਿਆਂ ਦਾ, ਆਪਣੇ ਪਿੰਡ ਦਾ ਜਿਹੜਾ ਨਾਮ ਪੂਰੀ ਦੁਨੀਆ ਭਰ ਦੇ ਵਿੱਚ ਰੋਸ਼ਨ ਕਰਦੇ ਆ। ਮੇਰੇ ਵੀਰੋ, ਦੇਖੋ ਹੁਣ ਕਿੰਨਾ ਜਨੂਨ ਹੈ, ਕਿੰਨੇ ਪਿਆਰ ਦੇ ਨਾਲ, ਕਿੰਨੇ ਸਤਿਕਾਰ ਦੇ ਨਾਲ ਉਹ ਐਕਸਰਸਾਈਜ਼ ਕਰ ਰਹੀ ਹੈ। ਮੈਂ ਤੇ ਦੇਖ ਕੇ ਯਾਰ, ਨਹੀਂ ਤੇ ਆਪਣੇ ਬੱਚੇ ਹੁੰਦੇ ਆ ਮੀਤੇ ਬਾਈ, ਉਹ ਸੰਗਦੇ, ਦੇਖੋ ਰਿਸ਼ਤੇਦਾਰ ਆ ਜਾਏ ਉਹਦੇ ਕੋਲ ਸੰਗਣ ਲੱਗ ਜਾਂਦੇ ਆ, ਤੇ ਇੰਨੇ ਇਕੱਠ ਦੇ ਵਿੱਚ ਇਹ ਚੀਜ਼ ਕਰਨੀ ਇਹ ਬਹੁਤ ਕਮਾਲ ਆ ਬਾਈ। ਇਹਦੇ ਲਈ ਕੋਈ ਸ਼ਬਦ ਨਹੀਂ ਮੈਂ ਕਹਿੰਦਾ ਵੀ ਜੋ ਤੁਸੀਂ ਕਰ ਰਹੇ ਹੋ ਨਾਲ ਬੱਚੀ ਦੇ, ਧੀ ਦੇ, ਬਹੁਤ ਖੂਬ। ਕਲੈਪਿੰਗ ਕਰੋ ਵੀ, ਤਾੜੀਆਂ ਮਾਰੋ, ਤਾੜੀਆਂ ਜ਼ੋਰਦਾਰ।
ਭਾਈ ਯਾਰ ਰੌਲਾ ਪਾਵੇ ਕਰੀ।
ਕਲੈਪਿੰਗ ਕਰੋ ਵੀ, ਕਲੈਪਿੰਗ ਸਾਰੇ ਜਣੇ। ਹਕੀਕਤ ਕੌਰ ਸਿਵੀਆਂ ਦੇ ਲਈ ਜ਼ੋਰਦਾਰ ਕਲੈਪਿੰਗ ਕਰ ਦਿਓ। ਦੇਖੋ ਕਿੰਨੀ ਪਿਆਰੀ ਬੱਚੀ ਕਿੱਦਾਂ ਵਧੀਆ ਵਰਕਆਊਟ ਕਰ ਰਹੀ ਹੈ, ਕਿੰਨੀ ਵਧੀਆ ਐਕਸਰਸਾਈਜ਼ ਕਰ ਰਹੀ ਹੈ। ਤਾੜੀਆਂ ਮਾਰੋ ਇੱਕ ਵਾਰੀ ਜ਼ੋਰਦਾਰ। ਇਹ ਹੈ ਸਾਡੀ ਧੀ ਹਕੀਕਤ ਕੌਰ ਸਿਵੀਆਂ, ਜਿਹੜੀ ਦੇਖਾਂਗੇ ਵੀ ਬੜਾ ਵਧੀਆ।